ਕਿਸਾਨ ਸਭਾ ਦੇ ਜ਼ਿਲ੍ਹਾ ਪ੍ਰਧਾਨ ਸੁਰਜੀਤ ਸਿੰਘ ਜੀ ਢੇਰ, ਉਹਨਾਂ ਨੂੰ ਕਹਿਣਾ ਤਿੰਨ ਮਿੰਟ ਵਾਸਤੇ ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਸੁਰਜੀਤ ਸਿੰਘ ਜੀ ਢੇਰ।
ਮੇਰੇ ਕਿਸਾਨ ਵੀਰੋ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਪੰਜਾਬ ਦੇ ਕੋਨੇ-ਕੋਨੇ ਤੇ ਝੰਡਾ ਮਾਰਚ ਕੀਤੇ ਜਾ ਰਹੇ। ਇਹ ਸੱਦਾ ਸੰਯੁਕਤ ਕਿਸਾਨ ਮੋਰਚੇ ਨੇ ਦਿੱਤਾ ਕਿ ਪੰਜਾਬ ਦੀ ਬੇਈਮਾਨ ਸਰਕਾਰ ਦਿੱਲੀ ਦੇ ਇਸ਼ਾਰੇ ਤੇ ਸਾਡੀਆਂ ਜਬਰੀ ਜ਼ਮੀਨਾਂ ਦੱਬਣ ਲਈ ਇੱਕ ਜ਼ਮੀਨ ਖੋਊ ਲੈਂਡ ਪਾਲਿਸੀ ਲੈ ਕੇ ਪੰਜਾਬ ਦੇ ਅੰਦਰ ਆ ਗਈ। ਪੈਂਹਠ ਹਜ਼ਾਰ ਤੋਂ ਉੱਪਰ ਜਿਹੜੀ ਜ਼ਮੀਨ ਹੈ, ਇਹਨਾਂ ਨੇ ਖੋਹ ਕੇ ਕਾਰਪੋਰੇਟ ਘਰਾਣਿਆਂ ਨੂੰ, ਜਿਹੜੇ ਵੱਡੇ ਬਿਲਡਰ ਆ, ਜਿਨ੍ਹਾਂ ਤੋਂ ਕੇਜਰੀਵਾਲ ਕਰੋੜਾਂ ਰੁਪਏ ਦਾ ਫੰਡ ਲੈ ਕੇ ਸਰਕਾਰ ਚਲਾ ਰਿਹਾ, ਉਹਨਾਂ ਨੂੰ ਪਲਾਟ ਦੇਣ ਦੇ ਲਈ ਕਿਸਾਨਾਂ ਕੋਲੋਂ ਜਬਰੀ ਜ਼ਮੀਨਾਂ ਜਿਹੜੀਆਂ ਉਹ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਜਿਹੜੀ ਜ਼ਮੀਨ ਦੇ ਅੰਦਰ ਅੱਜ ਬੜਾ ਰੋਹ ਹੈ ਪੈਦਾ ਹੋ ਗਿਆ ਲੋਕਾਂ 'ਚ। ਮੈਨੂੰ ਪੱਤਰਕਾਰ ਵੀਰ ਪੁੱਛ ਰਹੇ ਸੀ, ਮੈਂ ਕਿਹਾ ਇੰਨਾ ਮੈਂ ਮਾਰਚ ਜਿਹੜਾ ਇੰਨਾ ਰੋਸ ਲੋਕਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਤੋਂ ਇਲਾਵਾ ਜਿਹੜੇ ਪਿੰਡਾਂ ਦਾ ਬੱਚਾ ਬੱਚਾ ਅੱਜ ਜਿਹਦੀ ਗੈਰਤ ਹੈ, ਜਿਹਦੀ ਅਣਖ ਹੈ, ਉਹ ਅੱਜ ਸੜਕਾਂ ਦੇ ਉੱਤਰ ਆਇਆ। ਇਹ ਬੇਈਮਾਨ ਆਪ ਵਾਲੇ ਕੀ ਕਹਿੰਦੇ, ਕੱਲ ਨੰਗਲ ਦੇ ਵਿੱਚ ਇੱਕ ਪੱਤਰਕਾਰ ਦਾ ਡਿਬੇਟ ਰੱਖੀ, ਉੱਥੇ ਆਪ ਦਾ ਚੋਟੀ ਦਾ ਲੀਡਰ ਨੂੰ ਸੱਦਿਆ। ਉਹ ਲੀਡਰ ਕਹਿੰਦਾ ਕੋਈ ਪਾਲਿਸੀ ਨਹੀਂ, ਮੈਨੂੰ ਨਹੀਂ ਪਤਾ, ਰੋਪੜ ਜ਼ਿਲ੍ਹੇ ਦਾ ਕੋਈ ਪਿੰਡ ਨਹੀਂ ਹੈਗਾ। ਉਹ ਪੱਤਰਕਾਰ ਵੀਰ ਮੈਨੂੰ ਦੱਸਣ ਲੱਗੇ, ਉਹ ਬੇਈਮਾਨੋ ਹੁਣ ਤੁਸੀਂ ਝੂਠ ਕਿਉਂ ਬੋਲਦੇ? ਆ ਕੱਲ ਚੱਡੇ ਨੇ ਵੀ ਬੜਾ ਜ਼ੋਰ ਲਾਇਆ ਪਿੰਡਾਂ ਦੇ ਪੰਚਾਂ ਨੂੰ, ਪਿੰਡਾਂ ਦੇ ਸਰਪੰਚਾਂ ਨੂੰ ਪੱਟਣ ਲਈ ਕਿ ਰੋਪੜ ਦੀ ਕੋਈ ਜ਼ਮੀਨ ਨਹੀਂ। ਉਹ ਚੱਡਾ ਚੇਤਰ ਜਿੱਦਾਂ ਮੈਂ ਤਾਂ ਨੋਟੀਫਿਕੇਸ਼ਨ ਹੈ ਜਿਹੜਾ ਉਹ ਵਿਧਾਨ ਸਭਾ ਦੇ ਵਿੱਚ ਰੱਦ ਕਰਾ, ਫਿਰ ਅਸੀਂ ਮੰਨਾਂਗੇ ਕਿ ਤੂੰ ਲੋਕਾਂ ਨਾਲ ਖੜਾ ਏ। ਇਹ ਗੱਲਾਂ ਅਖਬਾਰਾਂ 'ਚ ਨਹੀਂ, ਇਹ ਗੱਲਾਂ ਬਿਆਨਾਂ 'ਚ ਨਹੀਂ, ਉੱਥੇ ਨੋਟੀਫਿਕੇਸ਼ਨ ਰੱਦ ਹੋਵੇ। ਮੇਰੇ ਭਰਾਵੋ, ਅੱਜ ਕਿਸਾਨ ਦਾ ਜਿਹੜਾ ਅੰਦੋਲਨ ਚੱਲਿਆ ਵਾ, ਜਿੰਨਾ ਮੱਥਾ ਤੁਸੀਂ ਮੋਦੀ ਦੇ ਖਿਲਾਫ ਲਾਇਆ, ਅੱਜ ਉਹ ਲੋਕ ਇਹ ਦੋਨੇ ਟੀਮਾਂ ਰਲ ਕੇ ਪੰਜਾਬ ਦੀ ਕਿਸਾਨੀ ਨੂੰ ਤਬਾਹ ਕਰਨਾ ਚਾਹੁੰਦੀ ਹੈ। ਕੋਈ ਕਿਸਾਨ ਹੈ ਜਿਹੜਾ ਇੱਕ ਇੰਚ ਵੀ ਜ਼ਮੀਨ ਦੇਣ ਲਈ ਤਿਆਰ ਨਹੀਂ। ਲੋਕਾਂ 'ਚ ਇਸ ਗੱਲ ਦੀ ਭਾਵਨਾ ਜਦੋਂ ਸਰਕਾਰਾਂ ਨੂੰ ਪੁੱਜੀ ਹੈ ਕਿ ਤੁਸੀਂ ਕਾਰਪੋਰੇਟਾਂ ਦਾ ਪੱਖ ਪੂਰਦੇ ਆ। ਆ ਹੁਣੇ ਪੱਤਰਕਾਰ ਮੈਨੂੰ ਪੁੱਛਣ ਲੱਗਿਆ ਤਾਂ ਕਹਿੰਦਾ ਉਹਨੀ ਜ਼ਮੀਨਾਂ ਤਾਂ ਆਪ ਨਹੀਂ ਲੈਣੀਆਂ, ਓਏ ਉਹਨਾਂ ਨੇ ਆਪਣੇ ਜਿਹੜੇ ਕਾਰਪੋਰੇਟ ਘਰਾਣੇ ਆ, ਅਡਾਨੀ ਅੰਬਾਨੀ ਆ, ਉਹਨਾਂ ਨੂੰ ਜ਼ਮੀਨਾਂ ਦੇਣੀਆਂ। ਮੇਰੇ ਕਿਸਾਨ ਵੀਰੋ, ਅਸੀਂ ਤੁਹਾਨੂੰ ਸੱਦਾ ਦਿੰਦੇ ਆ ਕਿ ਆਉਣ ਵਾਲੀ ਚੌਵੀ ਅਗਸਤ ਨੂੰ ਮੁੱਲਾਂਪੁਰ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਬਹੁਤ ਵੱਡੀ ਇੱਕ ਰੈਲੀ ਕੀਤੀ ਜਾ ਰਹੀ, ਕਿਸਾਨ ਮਹਾਪੰਚਾਇਤ ਕੀਤੀ ਜਾ ਰਹੀ। ਤੁਹਾਨੂੰ ਅੱਜ ਤੋਂ ਕਸਮਾਂ ਖਾਣੀਆਂ ਪੈਣੀਆਂ, ਸਿਰਾਂ ਦੇ ਕੱਫਣ ਬੰਨਣੇ ਪੈਣੇ ਕਿ ਉਸ ਰੈਲੀ ਦੇ ਵਿੱਚ ਬੱਚਾ ਬੱਚਾ ਜਾ ਕੇ ਤੇ ਕੇਜਰੀਵਾਲ ਦੀ ਟੀਮ ਨੂੰ ਸਭ ਸਿਖਾਏਗਾ ਕਿ ਕੇਜਰੀਵਾਲ, ਤੈਨੂੰ ਅਸੀਂ ਜਿਹੜਾ ਪੰਜਾਬ ਨੂੰ ਲੁੱਟਣ ਨਹੀਂ ਦੇਣਾ, ਤੈਨੂੰ ਮੌਕਾ ਦਿੱਤਾ ਦਾ ਕਿ ਤੂੰ ਲੋਕਾਂ ਦੀ ਸੇਵਾ ਕਰਾਂ। ਅੱਜ ਸੇਵਾ ਕਿਆ ਕਰ ਰਿਹਾ? ਸਾਡੀਆਂ ਜ਼ਮੀਨਾਂ ਨੂੰ ਖੋਹ ਕੇ ਉਹਨਾਂ ਕਾਰਪੋਰੇਟੀਆਂ ਨੂੰ ਦੇ ਰਿਹਾ। ਉਹ ਮੇਰੇ ਵੀਰੋ, ਹੈਰਾਨੀ ਹੁੰਦੀ, ਉਹ ਜ਼ਮੀਨਾਂ ਮੁਫਤ 'ਚ ਕਹਿੰਦੇ ਲੈ ਲੈਣੀਆਂ, ਜੇ ਕਿੱਲਾ ਲਿਆ ਤਾਂ ਤੁਹਾਨੂੰ ਦੋ ਕਨਾਲ ਜ਼ਮੀਨ ਹੈ, ਉਹ ਚੋਂ ਕਹਿੰਦੇ ਅਸੀਂ ਦੇ ਦੇਣੀ। ਇਦਾਂ ਦਾ ਸੌਦਾ ਕਿਤੇ ਹੈ ਬਦਲਾਅ? ਮੈਨੂੰ ਦੱਸ ਦਿਓ ਬਜ਼ੁਰਗੋ, ਇਦਾਂ ਦਾ ਕਦੀ ਸੌਦਾ ਕਿਸੇ ਨੇ ਕੀਤਾ? ਇਹ ਬਦਲਾਅ ਵਾਲੇ ਜਿਹੜੇ ਆ ਗਏ ਆ ਗਏ, ਅੱਜ ਸਾਨੂੰ ਲੁੱਟਣ ਆ ਗਏ। ਆਉਣ ਵਾਲੇ ਸਮੇਂ 'ਚ ਲੜਾਈ ਹੋਰ ਤੇਜ਼ ਹੋਣੀ, ਕਿਉਂਕਿ ਪੰਜਾਬ ਤੇ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਹੈ, ਉਹ ਅਮਰੀਕਾ ਸਰ ਸਾਮਰਾਜੀ ਮੁਲਕਾਂ ਨਾਲ ਸਾਡੇ ਖੇਤੀ ਉਤਪਾਦਾਂ ਦਾ ਸਮਝੌਤਾ ਕਰਨ ਜਾ ਰਹੀ ਹੈ। ਜੇ ਮੇਰੇ ਵੀਰੋ ਸਮਝੌਤਾ ਲਾਗੂ ਹੋ ਗਿਆ ਤਾਂ ਸਾਡੀ ਖੇਤੀ, ਸਾਡੀ ਡੈਰੀ ਬਰਬਾਦ ਹੋ ਜਾਣੀ। ਇਸ ਕਰਕੇ ਇਹ ਲੜਾਈ ਬਹੁਤ ਜ਼ਰੂਰੀ ਲੜਨੀ ਪੈਣੀ ਹੈ। ਅਸੀਂ ਸੱਦਾ ਦਿੰਦੇ ਹਾਂ ਤੁਹਾਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਅੱਜ ਆਪਣੇ ਸਿਰਾਂ ਤੇ ਕੱਫਣ ਬੰਨ੍ਹ ਕੇ ਤੁਸੀਂ ਦੱਸ ਦਿੱਤਾ, ਸਾਨੂੰ ਆਸ ਨਹੀਂ ਸੀ ਐਨੀ ਵੀ ਲੋਕ ਜਿਹੜਾ ਰੋਹ ਹੋਊਗਾ, ਲੇਕਿਨ ਮੇਰੇ ਵੀਰੋ ਅੱਜ ਰੋਹ ਦੇਖਣ ਨੂੰ ਮਿਲ ਰਿਹਾ ਕਿ ਪਿੰਡਾਂ ਦੀਆਂ ਗਲੀਆਂ ਸੁੰਨੀਆਂ ਹੋ ਗਈਆਂ, ਪਿੰਡਾਂ ਦੇ ਘਰ ਸੁੰਨੇ ਹੋ ਗਏ, ਸਾਰੇ ਲੋਕ ਸੜਕਾਂ ਤੇ ਆ ਗਏ। ਇਹ ਲੜਾਈ ਹੈ, ਇਹ ਲੜਾਈ ਜਿੱਤਾਂਗੇ। ਔਰ ਮੋਤੇ ਜਿਹੜਾ ਕੇਜਰੀਵਾਲ ਹੈ, ਇਹਨੂੰ ਫੈਸਲਾ ਵਾਪਸ ਲੈਣਾ ਪਿਆ। ਹੁਣ ਇਹਨਾਂ ਦੇ ਅੰਦਰ ਵੀ ਬਗਾਵਤਾਂ ਚੱਲ ਪਈਆਂ। ਅਸੀਂ ਲਲਕਾਰੇ ਮਾਰਤੇ ਕਿ ਜਿੱਦਾਂ ਅਸੀਂ ਬੀਜੇਪੀ ਵਾਲਿਆਂ ਨੂੰ ਘੇਰਦੇ ਤੇ ਉਦਾਂ ਹੀ ਅਸੀਂ ਤੁਹਾਨੂੰ ਘੇਰਾਂਗੇ। ਜੈ ਜਨਤਾ, ਜੈ ਸੰਘਰਸ਼।
ਤੇ ਇੰਨੀ ਗਰਮੀ ਵਿੱਚ ਆਪਾਂ ਇਕੱਠੇ ਹੋਏ ਆ, ਆਪਾਂ ਨੂੰ ਕੋਈ ਚਾਅ ਨਹੀਂ ਆਉਂਦਾ ਕਿ ਆਪਾਂ ਧੁੱਪਾਂ ਵਿੱਚ ਟਰੈਕਟਰ ਮਾਰਚ ਕਰੀਏ। ਆਪਾਂ ਨੂੰ ਸਰਕਾਰ ਨੇ ਇਸ ਧਰਤੀ ਤੇ, ਆਪਣੇ ਪੰਜਾਬ ਦੀ ਧਰਤੀ ਤੇ ਪੰਜਾਬੀਆਂ ਦੇ ਬਹੁ ਗਿਣਤੀ ਹੋਣ ਦੇ ਨਾਤੇ ਜੋ ਇਹ ਪੋਲਿੰਗ ਨੀਤੀ ਲੈ ਕੇ ਆਈ ਆ, ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਆ, ਸਾਡੀ ਸਟੇਟ ਵਿੱਚ ਇਹ ਸਾਨੂੰ ਹੀ ਘੱਟ ਗਿਣਤੀਆਂ ਵਿੱਚ ਲਿਆਉਣਾ ਚਾਹੁੰਦੀ ਹੈ, ਕਿਉਂਕਿ ਪੰਤਾਲੀ ਹਜ਼ਾਰ ਨੌ ਸੌ ਤਿਰਾਸੀ ਏਕੜ ਜ਼ਮੀਨ ਤੇ ਫਲੈਟ ਬਣਾਉਣਾ ਚਾਹੁੰਦੀ ਹੈ। ਇੱਕੀ ਹਜ਼ਾਰ ਪੰਜ ਸੌ ਪੰਜਾਹ ਏਕੜ ਤੇ ਇਹ ਉਦਯੋਗਿਕ ਕਾਰੋਬਾਰ ਲਿਆਉਣਾ ਚਾਹੁੰਦੀ ਹੈ। ਜੇਕਰ ਇਹ ਸਰਕਾਰ ਐਨੀ ਜ਼ਮੀਨ ਲੈਂਦੀ ਆ ਤਾਂ ਸਾਡੀ ਜਿਹੜੀ ਉਪਜਾਊ ਜ਼ਮੀਨ ਆ ਉਹ ਖਤਮ ਹੋ ਜਾਣੀ। ਵੀਰੋ, ਇਹ ਨਾ ਸੋਚਿਓ ਕਿ ਸਾਡੇ ਰੋਪੜ ਜ਼ਿਲ੍ਹੇ ਦੇ ਇੱਥੇ ਪਿੰਡਾਂ ਦੀ ਜ਼ਮੀਨ ਆਉਣੀ ਆ, ਇੱਕ ਇੱਕ ਕਰਕੇ ਤੁਹਾਡੀ ਸਾਰੀ ਜ਼ਮੀਨ ਇਹਨਾਂ ਲੈ ਲੈਣੀ ਆ। ਦੇਣਾ ਇਹਨਾਂ ਨੇ ਕੀ ਆ ਤੁਹਾਨੂੰ?
ਪਹਿਲਾਂ ਕਹਿੰਦੇ ਤਿੰਨ ਸਾਲ ਤੀਹ ਹਜ਼ਾਰ ਰੁਪਇਆ ਦੇਵਾਂਗੇ, ਪਰ ਅਠਾਰਾਂ ਤਰੀਕ ਨੂੰ ਸਰਬ ਪਾਰਟੀ ਮੀਟਿੰਗ ਹੋਈ, ਸੰਯੁਕਤ ਕਿਸਾਨ ਮੋਰਚੇ ਨੇ ਮੀਟਿੰਗ ਕੀਤੀ। ਉਸ ਦਿਨ ਇਹਨਾਂ ਦਾ ਜਿਹੜਾ ਵਿੱਤ ਮੰਤਰੀ ਆ ਉਹ ਲੱਗਿਆ ਕਹਿਣ ਕਿ ਪੰਜਾਹ ਹਜ਼ਾਰ ਰੁਪਇਆ ਏਕੜ ਤੁਹਾਨੂੰ ਦੇਵਾਂਗੇ। ਪਰ ਜਦੋਂ ਉਹਨਾਂ ਨੇ ਕਿਸਾਨਾਂ ਦਾ ਰੋਹ ਦੇਖਿਆ, ਫਿਰ ਭਗਵੰਤ ਮਾਨ ਜੀ ਕਹਿੰਦੇ ਨਹੀਂ, ਤੁਹਾਨੂੰ ਇੱਕ ਲੱਖ ਰੁਪਇਆ ਠੇਕੇ ਦਾ ਦੇਵਾਂਗੇ, ਦਸ ਦਸ ਪਰਸੈਂਟ ਤੁਹਾਨੂੰ ਹਰੇਕ ਸਾਲ ਵਧਾ ਕੇ ਦੇਵਾਂਗੇ। ਵੀਰੋ ਜੀ ਇਹਦੀ ਰਕਮ ਜੋੜੀਏ ਸਾਢੇ ਛੇ ਸੌ ਕਰੋੜ ਰਕਮ ਬਣਦੀ ਆ। ਇਹ ਕਿੱਥੇ ਸਾਨੂੰ ਇੰਨੀ ਰਕਮ ਦੇ ਦੇਣਗੇ? ਸਾਡੇ ਗੰਨੇ ਦੇ ਪੈਸੇ ਤਾਂ ਇਹਨਾਂ ਦੇ ਹੁਣ ਤੱਕ ਨਹੀਂ ਦੇ ਹੋਏ। ਵੀਰੋ ਯਾਦ ਰੱਖਿਓ, ਇਹਨਾਂ ਦੇ ਜਿਹੜੀਆਂ ਨੀਤੀਆਂ ਇਹਨਾਂ ਦੇ ਵਿੱਚ ਨਹੀਂ ਆਉਣਾ ਆਪਾਂ ਨੇ। ਸਾਡੇ ਬਹੁਤੇ ਭਰਾਵਾਂ ਨੂੰ ਇਹਦੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਅਤੇ ਜ਼ਮੀਨ ਅਕਵਾਇਰ ਆ, ਇਹਦਾ ਅੰਤਰ ਨਹੀਂ ਸਮਝ ਆਉਂਦਾ, ਕਿਉਂਕਿ ਸਾਡੇ ਵੀਰ ਜਿਹੜੇ ਬੇਸਮਝੀ ਕਾਰਨ ਇਹਨਾਂ ਨੂੰ ਜ਼ਮੀਨ ਦੇਣੀ ਚਾਹੁੰਦੇ ਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਜੇਕਰ ਜ਼ਮੀਨ ਅਕਵਾਇਰ ਹੁੰਦੀ ਆ ਤਾਂ ਸਰਕਾਰ ਜ਼ਮੀਨ ਦਾ ਰੇਟ ਦਿੰਦੀ ਆ। ਜਾਂ ਜਾਂ ਜ਼ਮੀਨ ਹੈ ਵਪਾਰਕ ਹੈ ਜਾਂ ਖੇਤੀਬਾੜੀ ਹੈ, ਉਹਦੇ ਹਿਸਾਬ ਨਾਲ ਸੱਠ ਸੱਤਰ ਲੱਖ ਰੁਪਇਆ, ਕਰੋੜ ਡੇਢ ਕਰੋੜ ਰੁਪਇਆ ਦਿੰਦੀ ਆ। ਕਿਸਾਨ ਆਪਣੀ ਉਹ ਫਸਲ, ਆਪਣੀ ਜ਼ਮੀਨ ਉਹ ਇਹਨਾਂ ਨੂੰ ਦੇ ਦਿੰਦਾ ਤਾਂ ਕਿਸੇ ਹੋਰ ਪਾਸੇ ਜਾ ਕੇ ਆਪਣੀ ਜ਼ਮੀਨ ਲੈ ਲੈਂਦਾ। ਪਰ ਜਿਹੜੀ ਇਹ ਪਾਲਿਸੀ ਆ, ਲੈਂਡ ਪੂਲਿੰਗ ਪਾਲਿਸੀ ਆ, ਇਹਦੇ ਵੀ ਸਰਕਾਰ ਨੇ ਤੁਹਾਤੋਂ ਅੱਠ ਕਨਾਲਾਂ ਜ਼ਮੀਨ ਲੈ ਕੇ ਉਹਦੇ ਬਦਲੇ ਤੁਹਾਨੂੰ ਦੋ ਕਨਾਲ ਜ਼ਮੀਨ ਦੇਣੀ ਆ। ਇੱਕ ਹਜ਼ਾਰ ਵਰਗ ਜਿਹੜੀ ਤੁਹਾਨੂੰ ਰਿਹਾਇਸ਼ੀ ਦੇਣੀ ਆ, ਦੋ ਸੌ ਵਰਗ ਗਜ ਉਹ ਤੁਹਾਨੂੰ ਵਪਾਰਕ ਵਾਸਤੇ ਦੇਣੀ ਆ। ਵੀਰੋ ਫੇਰ ਇਹਨਾਂ ਬਦਲਦਿਆਂ ਦਾ ਪਤਾ ਨਹੀਂ ਲੱਗਣਾ ਵੀ ਇਹ ਕਦ ਬਦਲ ਗਏ। ਜਦੋਂ ਤੁਸੀਂ ਵਪਾਰਕ ਜਿਹੜੇ ਉਹ ਬਿਲਡਿੰਗ ਬਣਾਉਂਗੇ, ਸ਼ੋਰੂਮ ਬਣਾਉਂਗੇ, ਫਿਰ ਤੁਹਾਨੂੰ ਉਹਦਾ ਟੈਕਸ ਦੇਣਾ ਪੈਣਾ। ਸਰਕਾਰ ਦੀ ਪਾਲਿਸੀ ਹੈ, ਜੇਕਰ ਕਿਸੇ ਨੌ ਏਕੜ ਜ਼ਮੀਨ ਆਉਂਦੀ ਹੈ ਤਾਂ ਉਹਦੀ ਛੇ ਏਕੜ ਕਿਸਾਨ ਨੂੰ ਦਿੱਤੀ ਜਾਊਗੀ, ਤਿੰਨ ਏਕੜ ਉਹਦੀ ਇਸ ਪਾਲਿਸੀ ਦੇ ਅਧੀਨ ਲਿਆਂਦੀ ਜਾਊਗੀ। ਵੀਰੋ ਦੇਣੀ ਕਿਉਂ ਆ? ਉਹ ਸਾਡੇ ਖੋਹਣੀ ਇਹਨਾਂ ਨੇ, ਦੇਣਾ ਇਹਨਾਂ ਨੇ ਆਪਣੇ ਪੱਲਿਓਂ ਕੁਛ ਨਹੀਂ, ਸਾਡੀ ਜ਼ਮੀਨ ਖੋਹਣੀ ਆ। ਜਿਹੜੇ ਕਿਸਾਨ ਦੇ ਪੰਜਾਹ ਏਕੜ ਜ਼ਮੀਨ ਹੋਊਗੀ ਉਹਦੀ ਵੀਹ ਏਕੜ ਲੈਂਡ ਪੂਲਿੰਗ ਵਿੱਚ ਆਊਗੀ। ਉਸ ਤੋਂ ਬਾਅਦ ਜਿਹੜੇ ਉਹਦੇ ਤੀਹ ਏਕੜ ਬਚਦੇ ਆ, ਉਹਨਾਂ ਤੇ ਸਰਕਾਰ ਨੇ ਜਦੋਂ ਡਿਵੈਲਪ ਕਰਨਾ ਤਾਂ ਤੁਹਾਤੇ ਇੱਕ ਕਰੋੜ ਰੁਪਇਆ ਕਿੱਲੇ ਦਾ ਲੈਣਾ। ਜੇ ਤੁਹਾਡੇ ਕੋਲ ਅੱਜ ਆਪਾਂ ਬੜੀ ਮੁਸ਼ਕਲ ਨਾਲ ਆਪਣਾ ਗੁਜ਼ਾਰਾ ਕਰਦੇ ਆ, ਸਾਡੇ ਕੋਲ ਅੱਜ ਵੀ ਸਾਡਾ ਕਰਜ਼ਾ ਨਹੀਂ ਉਤਰਿਆ, ਫਿਰ ਅਸੀਂ ਇੱਕ ਕਰੋੜ ਰੁਪਇਆ ਲੈ ਕੇ ਇਹਨੂੰ ਕਿਵੇਂ ਡਿਵੈਲਪ ਕਰ ਦਾਂਗੇ? ਵੀਰੋ ਗੱਲਾਂ ਧਿਆਨ ਰੱਖਣ ਯੋਗ ਆ। ਆਪਾਂ ਨੇ ਇਸ ਨੀਤੀ ਦਾ ਵਿਰੋਧ ਕਰਨਾ, ਵਿਰੋਧ ਕਰਕੇ ਆਪਾਂ ਨੇ ਮੁੱਲਾਂਪੁਰ, ਜਿਵੇਂ ਪਹਿਲਾਂ ਮੇਰੇ ਵੀਰ ਦੱਸ ਕੇ ਗਏ ਆ ਕਿ ਇੱਕ ਬਹੁਤ ਵੱਡਾ ਇਕੱਠ ਕਰਨਾ, ਮੁੱਲਾਂਪੁਰ ਦੇ ਵਿੱਚ ਇਕੱਠ ਕਰਨਾ। ਜੇਕਰ ਸਰਕਾਰ ਨੇ ਨੋਟੀਫਿਕੇਸ਼ਨ ਫੇਰ ਵੀ ਰੱਦ ਨਾ ਕੀਤਾ ਤਾਂ ਤਿਆਰ ਰਹੋ, ਜਿਵੇਂ ਦਿੱਲੀ ਜਾ ਕੇ ਤਿੰਨ ਕਾਨੂੰਨ ਆਪਾਂ ਨੇ ਰੱਦ ਕਰਾਏ ਆ, ਉਸੇ ਤਰ੍ਹਾਂ ਸਾਨੂੰ ਚੰਡੀਗੜ੍ਹ ਜਾ ਕੇ ਧਰਨਾ ਦੇਣਾ ਪੈਣਾ। ਆਪਣੇ ਟਰੈਕਟਰਾਂ ਟਰਾਲੀਆਂ ਤੰਬੂ ਬੰਨ ਲਓ, ਹੁਣ ਤੇ ਹੀ ਤਿਆਰੀ ਕਰ ਲਓ, ਤਾਂ ਹੀ ਆਪਣਾ ਜਿਹੜਾ ਮੋਰਚਾ ਫਤਿਹ ਹੋਣਾ। ਜਦ ਤੱਕ ਸਰਕਾਰ ਇਹ ਨੋਟੀਫਿਕੇਸ਼ਨ ਰੱਦ ਨਹੀਂ ਕਰਦੀ, ਉਦੋਂ ਤੱਕ ਆਪਣੇ ਚੈਨ ਨਾਲ ਨਹੀਂ ਬਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਪ੍ਰਧਾਨ ਜੀ।
ਜੀ ਇੱਥੇ ਸਪੀਚ ਦੇਤੀ ਨਹੀਂ, ਬਾਕੀ ਮੈਂ ਲਾਈਵ ਹੋਇਆ ਵਾ ਤਾਂ ਮੀਂਹ ਪੈ ਰਿਹਾ ਬਹੁਤ, ਮੀਂਹ ਕਰਕੇ ਵੀ ਹੁਣ ਇੱਥੇ ਹੀ ਕਰਤੇ ਆ। ਠੀਕ ਆ, ਠੀਕ ਆ ਬਾਈ, ਹੁਣ ਅਠਾਈ ਤਰੀਕ ਨੂੰ ਫੇਰ ਇਕੱਠ ਆ।
ਇਹ ਬੰਦੇ ਕਰਕੇ ਨਹੀਂ ਸਾਡੇ ਡਰੋਨ ਲੱਗੇ।
ਉਹ ਸਾਡਾ ਬੰਦਾ ਜਾਂਦਾ ਅੱਧੇ ਡਰਾਉਣ ਦੇ ਸ਼ਾਟ ਨਹੀਂ ਲੱਗੇ, ਬਾਕੀ ਦਿਖਾਵਾਂਗੇ ਅੱਗੇ ਜਿੰਨਾ ਹੋਇਆ। ਪਰ ਬਾਈ ਇਕੱਠ ਬਹੁਤ ਆ, ਮੀਂਹ ਪੈਣ ਲੱਗ ਗਿਆ ਤੇ ਤਾਂ ਕਰਕੇ ਹੁਣ ਅਸੀਂ ਵੀ ਚੱਲੇ। ਬਾਕੀ ਅਠਾਈ ਅਗਸਤ ਨੂੰ ਵੀ ਹੈ, ਉਹ ਵੀ ਦੇਖਦੇ ਫਿਰ।